ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਚੜ੍ਹਦੀ ਕਲਾ ਵਿੱਚ ਹਾਂ। ਵਾਹਿਗੁਰੂ ਜੀ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਭੈਣ ਭਰਾਵਾਂ ਤੱਕ ਪਹੁੰਚ ਸਕੇ, ਤਾਂ ਜੋ ਕੋਈ ਵੀ ਗੁਰੂ ਭਰਾ, ਕੋਈ ਭੈਣ ਭਰਾ ਬਾਣੀ ਨਾਲ ਜੁੜ ਸਕੇ, ਕੋਈ ਬੱਚਾ ਗੁਰਬਾਣੀ ਨਾਲ ਜੁੜ ਸਕੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਤੇ ਅੱਜ ਦਾ ਟੌਪਿਕ ਹੈ ਵਾਹਿਗੁਰੂ ਜੀ, ਜਿਸ ਤਰ੍ਹਾਂ ਮੈਂ ਕੱਲ੍ਹ ਇੱਕ ਵੀਡੀਓ ਪਾਈ ਸੀ ਬੀਬੀਆਂ ਨਾਲ ਸੰਬੰਧਿਤ, ਉਸੇ ਤਰ੍ਹਾਂ ਨਾਲ ਅੱਜ ਇੱਕ ਵੀਡੀਓ ਫਿਰ ਬੀਬੀਆਂ ਨਾਲ ਸੰਬੰਧਿਤ ਹੀ ਹੈ ਕਿ ਆਪਾਂ ਨੂੰ ਘਰ ਦੇ ਵਿੱਚ ਕਿੰਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ, ਕਿਚਨ ਦੇ ਵਿੱਚ ਕਿੰਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਗਾ। ਜਿਵੇਂ ਕੱਲ੍ਹ ਦੀ ਵੀਡੀਓ ਵਿੱਚ ਵਾਹਿਗੁਰੂ ਜੀ ਦੱਸਿਆ ਸੀਗਾ ਕਿ ਵਾਹਿਗੁਰੂ ਦਾ ਸਿਮਰਨ ਕਰਕੇ ਜੋ ਵੀ ਤੁਸੀਂ ਬਣਾਉਣਾ, ਵਾਹਿਗੁਰੂ ਦਾ ਸਿਮਰਨ ਕਰਕੇ ਬਣਾਉਣਾ, ਤਾਂ ਜੋ ਤੁਹਾਡੇ ਘਰ ਦੇ ਵਿੱਚ ਦੇਖਿਓ ਤੁਸੀਂ ਕਿੰਨੀ ਬਰਕਤ ਹੁੰਦੀ ਆ। ਉਸੇ ਤਰ੍ਹਾਂ ਵਾਹਿਗੁਰੂ ਜੀ, ਜੇਕਰ ਤੁਸੀਂ ਜਦੋਂ ਰੋਟੀ ਬਣਾਉਂਦੇ ਆ ਤਾਂ ਤੁਸੀਂ ਜਿਹੜੀ ਪਹਿਲੀ ਰੋਟੀ ਹੈ ਵਾਹਿਗੁਰੂ ਜੀ, ਉਹ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਕੇ ਫਿਰ ਬਣਾਉਣੀ ਹੈ ਤੇ ਵਾਹਿਗੁਰੂ ਦਾ ਜਾਪ ਕਰਕੇ ਬਣਾਉਣੀ ਹੈ। ਜਿੰਨਾ ਟਾਈਮ ਤੁਸੀਂ ਪ੍ਰਸ਼ਾਦਾ ਪਾਣੀ ਵਾਹਿਗੁਰੂ ਜੀ ਬਣਾਉਂਦੇ ਹੋ ਤਾਂ ਤੁਸੀਂ ਵਾਹਿਗੁਰੂ ਦਾ ਜਾਪ ਹੀ ਕਰਨਾ ਤੇ ਪਹਿਲੀ ਜਿਹੜੀ ਰੋਟੀ ਹੈ ਵਾਹਿਗੁਰੂ ਦਾ ਸਿਮਰਨ ਕਰਕੇ ਤੇ ਵਾਹਿਗੁਰੂ ਜੀ ਤੁਸੀਂ ਬਣਾਉਣੀ ਹੈ। ਤੇ ਜਿਵੇਂ ਕਿ ਪੁਰਾਣੇ ਸਮਿਆਂ ਦੇ ਵਿੱਚ ਇਹ ਮੰਨਿਆ ਜਾਂਦਾ ਸੀਗਾ ਤੇ ਪੁਰਾਣੇ ਸਮਿਆਂ ਦੇ ਵਿੱਚ ਇਹ ਲੇਡੀਜ਼ ਕਰਦੀਆਂ ਵੀ ਸੀਗੀਆਂ ਇਹ ਕੁਛ, ਕਿਉਂਕਿ ਘਰ ਦੇ ਵਿੱਚ ਆਮ ਹੀ ਪਸ਼ੂ ਹੁੰਦੇ ਸੀਗੇ, ਕੁੱਤੇ ਵੀ ਰੱਖੇ ਹੁੰਦੇ ਸੀਗੇ ਘਰ ਦੇ ਵਿੱਚ। ਤਾਂ ਉਵੇਂ ਤੁਸੀਂ ਜਿਹੜੀ ਪਹਿਲੀ ਰੋਟੀ ਹੈ ਉਹ ਬਣਾਉਣੀ ਹੈ ਗੁਰੂ ਮਹਾਰਾਜ ਦਾ ਨਾਮ ਲੈ ਕੇ, ਵਾਹਿਗੁਰੂ ਦਾ ਸਿਮਰਨ ਕਰਕੇ। ਤੇ ਪਹਿਲੀ ਰੋਟੀ ਜਿਹੜੀ ਤੁਸੀਂ ਗਊ ਨੂੰ ਚਾਰਨੀ ਹੈ ਜਾਂ ਜਿਹੜੇ ਗਲੀਆਂ ਦੇ ਵਿੱਚ ਕੁੱਤੇ ਹੁੰਦੇ ਹੈ, ਤਾਂ ਹੁਣ ਕਈ ਕਈ ਵੀਡੀਓਜ਼ ਦੇਖਿਆ ਵੀ ਕਾਲੇ ਕੁੱਤੇ ਨੂੰ ਚਾਰਨੀ, ਇਹ ਜ਼ਰੂਰੀ ਨਹੀਂ ਹੁੰਦਾ ਗਾ ਕੋਈ ਵੀ, ਪਰ ਕਿਉਂਕਿ ਹਰ ਇੱਕ ਪਰਮਾਤਮਾ ਦਾ ਜੀਅ ਹੈ, ਠੀਕ ਹੈ, ਹਰ ਇੱਕ ਦੇ ਵਿੱਚ ਪਰਮਾਤਮਾ ਵਸਦਾ, ਤਾਂ ਕੋਈ ਵੀ ਹੋਵੇ, ਠੀਕ ਹੈ, ਤਾਂ ਤੁਸੀਂ ਕੁੱਤੇ ਨੂੰ ਪਾ ਸਕਦੇ ਹੋ ਤੇ ਗਊ ਨੂੰ ਪਾ ਸਕਦੇ ਹੋ। ਜੇਕਰ ਤੁਹਾਨੂੰ ਗਲੀ ਦੇ ਵਿੱਚ ਕੁੱਤਾ ਵੀ ਨਹੀਂ ਮਿਲਦਾ, ਗਊ ਵੀ ਨਹੀਂ ਮਿਲਦੀ ਗੀ, ਫਿਰ ਤੁਸੀਂ ਵਾਹਿਗੁਰੂ ਜੀ ਉਹ ਰੋਟੀ ਨੂੰ ਤੁਸੀਂ ਛੋਟੇ ਛੋਟੇ ਟੁਕੜੇ ਕਰਕੇ ਉਹਨੂੰ ਤੁਸੀਂ ਛੱਤ ਦੇ ਉੱਤੇ ਪਾ ਸਕਦੇ ਹੋ, ਤਾਂ ਜੋ ਕੋਈ ਭੁੱਖਾ ਪੰਛੀ ਆਵੇ ਤੇ ਉਹਨੂੰ ਖਾ ਲਵੇ, ਹੈ ਨਾ, ਕੋਈ ਜਾਨਵਰ ਆਵੇ ਭੁੱਖਾ ਤੇ ਉਹ ਉਹਨੂੰ ਖਾ ਸਕੇ, ਹੈ ਨਾ। ਕਿਉਂਕਿ ਜਿਹੜੀ ਪਹਿਲੀ ਰੋਟੀ ਹੈ ਨਾ ਵਾਹਿਗੁਰੂ ਜੀ, ਪੁਰਾਣੀਆਂ ਇਹ ਜਿਹੜੀਆਂ ਇਸਤਰੀਆਂ ਸੀ ਇਹ ਗੱਲ ਮੰਨਦੀਆਂ ਹੁੰਦੀਆਂ ਸੀਗੀਆਂ ਕਿ ਗੁਰੂ ਮਹਾਰਾਜ ਦੇ ਨਾਮ ਦੀ ਪਹਿਲੀ ਰੋਟੀ ਪਕਾਉਣੀ ਚਾਹੀਦੀ ਹੈ। ਤੇ ਉਹਦੇ ਨਾਲ ਵਾਹਿਗੁਰੂ ਜੀ ਬਰਕਤ ਕਿਉਂ ਪੈਂਦੀ ਹੈ? ਕਿਉਂਕਿ ਇਹਦੇ ਨਾਲ ਦਸਵੰਧ ਨਿਕਲ ਜਾਂਦਾ, ਇੱਕ ਗੁਰੂ ਮਹਾਰਾਜ ਦਾ ਨਾਮ ਲਿਆ ਜਾਂਦਾ ਹੈਗਾ। ਜਦੋਂ ਦੇਖੋ ਆਪਾਂ ਘਰ ਦੇ ਕੰਮ ਹੋਰ ਕੋਈ ਸ਼ੁਰੂਆਤ ਕਰਦੇ ਹਾਂ, ਆਪਾਂ ਗੁਰੂ ਮਹਾਰਾਜ ਦਾ ਨਾਮ ਲੈਂਦੇ ਹਾਂ। ਉਸੇ ਤਰ੍ਹਾਂ ਜੇ ਘਰ ਦੇ ਵਿੱਚ ਆਪਾਂ ਹੁਣ ਲੰਗਰ ਪ੍ਰਸ਼ਾਦਾ ਤਿਆਰ ਕਰਨ ਲੱਗੇ ਹਾਂ, ਲੰਗਰ ਪ੍ਰਸ਼ਾਦਾ ਦਾ ਵਾਹਿਗੁਰੂ ਜੀ ਉਹਦਾ ਨਾਮ ਤਾਂ ਪੈ ਜਾਂਦਾ ਜਿਹੜਾ ਆਪਾਂ ਰੋਟੀ 'ਤੇ ਬਣਾਉਂਦੇ ਹਾਂ ਨਾ, ਜਦੋਂ ਆਪਾਂ ਵਾਹਿਗੁਰੂ ਦਾ ਸਿਮਰਨ ਕਰਦੇ ਨਾ, ਉਹ ਲੰਗਰ ਪ੍ਰਸ਼ਾਦਾ ਹੀ ਬਣ ਜਾਂਦਾ ਹੈਗਾ, ਠੀਕ ਹੈ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਤੁਸੀਂ ਜਿਹੜੀ ਪਹਿਲੀ ਰੋਟੀ ਹੈ ਉਹ ਤੁਸੀਂ
ਜਾਇਆ ਨਹੀਂ ਜਾਣਾ।
ਵੀ ਗਊ ਨੂੰ ਚਾਰਨੀ ਹੈ। ਜੇਕਰ ਗਊ ਨਹੀਂ ਮਿਲਦੀ ਤਾਂ ਕੁੱਤੇ ਨੂੰ ਪਾ ਦੇਣੀ, ਜੇਕਰ ਕੁੱਤਾ ਵੀ ਨਹੀਂ ਮਿਲਦਾ ਤਾਂ ਉਹਨੂੰ ਤੁਸੀਂ ਛੋਟੇ ਛੋਟੇ ਟੁਕੜੇ ਕਰਕੇ ਉਹਨੂੰ ਤੁਸੀਂ ਛੱਤ 'ਤੇ ਪਾ ਦੇਣੀ ਹੈ। ਅਤੇ ਜੇਕਰ ਬਿਲਕੁਲ ਕਈ, ਕਿਉਂਕਿ ਰੋਜ਼ਾਨਾ ਦਾ ਕੰਮ ਹੈ, ਹੈ ਨਾ, ਸਵੇਰੇ ਸ਼ਾਮ ਦਾ ਕੰਮ ਹੈ, ਜੇਕਰ ਬਿਲਕੁਲ ਵੀ ਕੁਛ ਵੀ ਸੰਭਵ ਨਾ ਹੋਵੇ ਨਾ ਤਿੰਨਾਂ ਚੀਜ਼ਾਂ 'ਚੋਂ, ਕਿਸੇ ਦਿਨ ਮੰਨ ਲਓ ਕਿਸੇ ਦਿਨ ਕਿ ਕੁਛ ਵੀ ਨਾ ਸੰਭਵ ਹੋਇਆ, ਫਿਰ ਤੁਸੀਂ ਕੀ ਕਰਨਾ, ਉਹ ਲੰਗਰ ਸਮਝ ਕੇ ਤੁਸੀਂ ਸਾਰੇ ਪਰਿਵਾਰ ਨੇ ਥੋੜ੍ਹਾ ਥੋੜ੍ਹਾ ਛਕ ਲੈਣਾ ਗਾ। ਉਸ ਤਰ੍ਹਾਂ ਵੀ ਆਪਾਂ ਵਾਹਿਗੁਰੂ ਜੀ ਕਰ ਸਕਦੇ ਹਾਂ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਤੁਸੀਂ ਕਰਕੇ ਦੇਖਿਓ, ਬਹੁਤ ਪਰਮਾਤਮਾ ਦੀ ਬਰਕਤ ਹੁੰਦੀ ਹੈ। ਹੁਣ ਗੱਲ ਇਹ ਹੈ ਕਿ ਇਹ ਨਹੀਂ ਕਿ ਵੀ 2 ਦਿਨ ਕਰ ਲਿਆ, 3 ਦਿਨ ਕਰ ਲਿਆ, ਵੀ ਸਾਡੇ ਘਰੇ ਤਾਂ ਕੁਛ ਹੋਇਆ ਹੀ ਨਹੀਂ ਗਾ, ਇੱਦਾਂ ਨਹੀਂ ਹੁੰਦਾ ਵਾਹਿਗੁਰੂ ਜੀ। ਜਿਵੇਂ ਗੁਰਬਾਣੀ ਦਾ ਆਪਾਂ ਜਾਪ ਕਰਦੇ ਹਾਂ ਨਾ, ਗੁਰਬਾਣੀ ਇੱਕ ਦਿਨ ਪੜ੍ਹਨ ਨਾਲ ਆਪਾਂ ਨੂੰ ਫਲ ਨਹੀਂ ਮਿਲਦਾ ਗਾ। ਉਸੇ ਤਰ੍ਹਾਂ ਇਹ ਆ ਵੀ ਆਪਾਂ ਗੁਰਬਾਣੀ ਦਾ ਜਾਪ ਹੀ ਕਰਨਾ ਗਾ। ਤਾਂ ਇਹ ਤੁਸੀਂ ਲਗਾਤਾਰ ਕਰਨਾ, ਕੋਈ ਔਖਾ ਕੰਮ ਨਹੀਂ। ਆਪਾਂ ਰੋਜ਼ ਰੋਟੀ ਤਾਂ ਆਪਾਂ ਵਾਹਿਗੁਰੂ ਜੀ ਬਣਾਉਂਦੇ ਹੀ ਹਾਂ, ਹੈ ਨਾ, ਅਤੇ ਇਹਦੇ ਵਿੱਚ ਕੋਈ ਔਖਾ ਕੰਮ ਨਹੀਂ ਹੈ। ਤਾਂ ਇਹ ਤੁਸੀਂ ਲਗਾਤਾਰ ਕਰਨਾ, ਪਰਮਾਤਮਾ ਬਹੁਤ ਬਖਸ਼ਿਸ਼ਾਂ ਕਰਦੇ ਆ, ਬਹੁਤ ਬਰਕਤ ਆਉਂਦੀ ਹੈ। ਕਿਉਂਕਿ ਵਾਹਿਗੁਰੂ ਜੀ ਫਿਰ ਗੁਰੂ ਦੇ ਦਰਬਾਰ ਦੇ ਵਿੱਚ ਆਪਣੀ ਜਿਹੜੀ ਦਸਵੰਧ ਲੱਗ ਜਾਂਦਾ ਹੈਗਾ, ਅਤੇ ਦਸਵੰਧ ਦਾ ਵਾਹਿਗੁਰੂ ਜੀ ਕਲਗੀਧਰ ਪਾਤਸ਼ਾਹ ਨੇ ਆਪਾਂ ਨੂੰ ਕਿਹਾ ਵੀ ਦਸਵੰਧ ਕੱਢਣਾ ਜ਼ਰੂਰੀ ਹੈ, ਅਤੇ ਦਸਵੰਧ ਦਾ ਆਪਾਂ ਨੂੰ ਫਲ ਬਹੁਤ ਮਿਲਦਾ ਗਾ। ਤੁਸੀਂ ਇਸ ਤਰ੍ਹਾਂ ਕਰਕੇ ਦੇਖਿਓ, ਵਾਹਿਗੁਰੂ ਵਾਹਿਗੁਰੂ ਸਿਮਰਨ ਕਰਿਆ ਕਰੋ। ਜਦੋਂ ਵੀ ਬੀਬੀਆਂ ਉਹਦੇ ਵਿੱਚ ਕਿਚਨ ਦੇ ਵਿੱਚ ਤਿਆਰ ਕਰਦੀਆਂ, ਤੁਸੀਂ ਜੋ ਵੀ ਕੁਛ ਤਿਆਰ ਕਰਦੀਆਂ, ਖਾਣਾ ਬਣਾਉਂਦੀਆਂ, ਤਾਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਲੰਗਰ ਪ੍ਰਸ਼ਾਦਾ ਬਣ ਜਾਂਦਾ ਫਿਰ ਉਹ। ਅਤੇ ਗੁਰੂ ਮਹਾਰਾਜ ਦਾ ਨਾਮ ਜਪਿਆ ਕਰੋ ਵਾਹਿਗੁਰੂ ਜੀ, ਬਹੁਤ ਬਰਕਤਾਂ ਹੋਣਗੀਆਂ। ਅੱਛਾ, ਇੱਕ ਗੱਲ ਮੈਂ ਵਿਸਰ ਗਈ ਸੀਗੀ ਵਾਹਿਗੁਰੂ ਜੀ, ਵੀ ਜਦੋਂ ਤੁਸੀਂ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਤਾਂ ਸਿਰ ਢੱਕ ਕੇ ਹੀ ਕਰਨਾ ਤਿਆਰ।
ਠੀਕ ਹੈ, ਕਿਉਂਕਿ ਆਪਾਂ ਲੰਗਰ ਸਿਰ ਢੱਕ ਕੇ ਕਰਦੇ ਹਾਂ ਤਿਆਰ, ਅਤੇ ਜੇ ਤੁਸੀਂ ਇਹਨੂੰ ਆਪਾਂ ਲੰਗਰ ਦਾ ਰੂਪ ਦੇਣਾ ਤਾਂ ਫਿਰ ਆਪਾਂ ਸਿਰ ਢੱਕ ਕੇ ਹੀ ਕਰਾਂਗੇ ਲੰਗਰ ਪ੍ਰਸ਼ਾਦਾ ਤਿਆਰ। ਅਤੇ ਜੋ ਇਹ ਆਪਾਂ ਜਿਹੜਾ ਪ੍ਰਸ਼ਾਦਾ ਤਿਆਰ ਕਰਨਾ, ਜਿਹੜਾ ਪਹਿਲੀ ਰੋਟੀ ਆਪਾਂ ਬਣਾਉਣੀ ਹੈ ਨਾ, ਉਹ ਵਾਹਿਗੁਰੂ ਜੀ ਸਿਰ ਢੱਕ ਕੇ ਹੀ ਬਣਾਉਣੀ ਆ, ਠੀਕ ਹੈ। ਅਤੇ ਫਿਰ ਪਰਮਾਤਮਾ ਦੀ ਆਪਣੇ 'ਤੇ ਬਖਸ਼ਿਸ਼ ਹੋਣੀ ਹੈ। ਅਤੇ ਇਹ ਆਪਣੇ ਜਿਹੜੇ ਛੋਟੇ ਛੋਟੇ ਐਵੇਂ ਦੇ ਟੋਟਕੇ ਨਾ, ਪੁਰਾਣੀਆਂ ਜਿਹੜੀਆਂ ਲੇਡੀਜ਼ ਉਹ ਕਰਦੀਆਂ ਹੁੰਦੀਆਂ ਸੀਗੀਆਂ ਵਾਹਿਗੁਰੂ, ਜਿਵੇਂ ਜਿਵੇਂ ਮਾਡਰਨ ਜ਼ਮਾਨਾ ਆਇਆ ਅਤੇ ਆਪਾਂ ਇਹ ਛੱਡ ਗਏ, ਉਹਦੇ ਕਰਕੇ ਵਾਹਿਗੁਰੂ ਜੀ ਆਪਾਂ ਬਾਣੀ ਤੋਂ ਦੂਰ ਹੋ ਗਏ ਹਾਂ। ਅਤੇ ਉਹਦੇ ਕਰਕੇ ਆਪਾਂ ਜਿਹੜੇ ਆਪਣੇ ਘਰਾਂ ਦੇ ਵਿੱਚ ਕਿੰਨੇ ਤਰ੍ਹਾਂ ਦੇ ਝਮੇਲੇ ਪੈ ਚੁੱਕੇ ਆ, ਕਿੰਨੇ ਤਰ੍ਹਾਂ ਦੇ ਦੁੱਖ ਤਕਲੀਫ ਆਉਂਦੇ ਆ। ਅਤੇ ਜਿਵੇਂ ਵਾਹਿਗੁਰੂ ਜੀ ਪੁਰਾਣੀਆਂ ਲੇਡੀਜ਼ ਇਹ ਸਮਝਾਉਂਦੀਆਂ ਹੁੰਦੀਆਂ ਸੀਗੀਆਂ, ਤਾਂ ਉਵੇਂ ਉਵੇਂ ਅੱਗੇ ਸਾਰੀਆਂ ਲੇਡੀਜ਼ ਅੱਗੇ ਅੱਗੇ ਕਰਦੀਆਂ ਹੁੰਦੀਆਂ ਸੀਗੀਆਂ। ਪਰ ਹੁਣ ਅੱਜ ਕੱਲ੍ਹ ਮਾਡਰਨ ਜ਼ਮਾਨਾ ਆ ਗਿਆ, ਤਾਂ ਮਾਡਰਨ ਜ਼ਮਾਨੇ ਕਰਕੇ ਕਿ ਜਿਹੜੀਆਂ ਪੁਰਾਣੀ ਲੇਡੀਜ਼ ਕੋਈ ਜੇ ਕੋਈ ਦੱਸਦਾ ਤਾਂ ਉਹਨਾਂ ਨੂੰ ਕੋਈ ਐਕਸੈਪਟ ਨਹੀਂ ਕਰਦਾ ਹੈਗਾ। ਅਤੇ ਪਹਿਲੀ ਗੱਲ ਤਾਂ ਹੁਣ ਪੁਰਾਣੀਆਂ ਲੇਡੀਜ਼ ਨੂੰ ਵੀ ਇਹ ਹੁੰਦਾ ਹੈਗਾ ਕਿ ਅੱਜ ਕੱਲ੍ਹ ਦੀਆਂ ਕੁੜੀਆਂ ਐਕਸੈਪਟ ਨਹੀਂ ਕਰਦੀਆਂ, ਕੋਈ ਵੀ ਗੱਲ ਸੁਣਦੀਆਂ ਨਹੀਂ ਗੀਆਂ, ਤਾਂ ਉਹ ਵੀ ਫਿਰ ਦੱਸਣ ਦੀ ਘੱਟ ਕੋਸ਼ਿਸ਼ ਕਰਦੀਆਂ ਨੇ। ਅਤੇ ਪਰ ਵਾਹਿਗੁਰੂ ਜੀ ਇਹਨਾਂ ਚੀਜ਼ਾਂ ਦੇ ਵਿੱਚ ਬਰਕਤਾਂ ਹੈਗੀਆਂ ਨੇ। ਜਿਵੇਂ ਮੈਂ ਤੁਹਾਨੂੰ ਆਪ ਦੀ ਗੱਲ ਦੱਸਾਂ ਵਾਹਿਗੁਰੂ ਜੀ, ਜਦੋਂ ਮੈਂ ਨਿਊ ਮੈਰਿਡ ਆਈ ਹਾਂ ਹੈ ਨਾ, ਅਤੇ ਮੇਰੀ ਜਿਹੜੀ ਸੱਸ ਸੀਗੀ ਵਾਹਿਗੁਰੂ ਜੀ, ਮੇਰੀ ਸੱਸ ਨੇ ਜਿਹੜੀ ਹੈਗੀ ਆ ਉਹਨੇ ਹੈ ਨਾ ਅੰਮ੍ਰਿਤਪਾਨ ਸਾਡੀ ਮੈਰਿਜ ਤੋਂ ਪਹਿਲਾਂ ਦਾ ਕੀਤਾ ਵਾ ਸੀਗਾ। ਤਾਂ ਉਹਨੇ ਜਦੋਂ ਕਿਚਨ ਦੇ ਵਿੱਚ ਮੈਂ ਆਈ ਹਾਂ ਤਾਂ ਉਹਨੇ ਮੈਨੂੰ ਪਹਿਲਾਂ ਇਹ ਗੱਲ ਸਮਝਾਈ ਹੈ ਕਿ ਪਹਿਲੀ ਰੋਟੀ ਗੁਰੂ ਮਹਾਰਾਜ ਦੇ ਨਾਮ ਦੀ ਆਪਾਂ ਬਣਾਉਣੀ ਆ, ਜੋ ਪਹਿਲਾਂ ਸ਼ੁਰੂ ਤੋਂ ਕਰਦੇ ਆਏ ਹੈ ਨਾ। ਤਾਂ ਕੁਛ ਉਮਰ ਛੋਟੀ ਹੁੰਦੀ ਹੈ, ਕੁਛ ਆਪਾਂ ਮਾਡਰਨ ਜ਼ਮਾਨੇ ਦੇ ਸਮਝਦੇ ਹਾਂ, ਜਾਂ ਕੁਛ ਗੁਰਬਾਣੀ ਨਾਲ ਉਦੋਂ ਨਹੀਂ ਜੁੜੇ ਹੋਏ ਸੀਗੇ ਵਾਹਿਗੁਰੂ ਜੀ, ਇਹਨਾਂ ਗੱਲਾਂ ਦੀ ਸਮਝ ਨਹੀਂ ਸੀਗੀ। ਤਾਂ ਮੈਂ ਵੀ ਇਹ ਕਹਿੰਦੀ ਹੁੰਦੀ ਸੀਗੀ ਕਿ ਕੀ ਮੰਮੀ ਨੇ ਇਹ ਕੀ ਕਹਿ ਦਿੰਦੇ ਆ ਕਿ ਮੰਮੀ ਰੋਜ਼ ਸਵੇਰੇ ਸ਼ਾਮ ਆਹ ਇੱਕ ਰੋਟੀ ਬਣਾਓ, ਆਹ ਕਰੋ, ਉਹ ਕਰੋ, ਹੈ ਨਾ। ਤਾਂ ਪਰ ਉਹਨਾਂ ਗੱਲਾਂ ਦੀ ਜਿਵੇਂ ਜਿਵੇਂ ਗੁਰਬਾਣੀ ਨਾਲ ਵਾਹਿਗੁਰੂ ਜੀ ਜੁੜਦੇ ਆ ਨਾ, ਤਾਂ ਇਹਨਾਂ ਚੀਜ਼ਾਂ ਦੀ ਸਮਝ ਪੈਂਦੀ ਆ, ਠੀਕ ਹੈ। ਪਹਿਲਾਂ ਤਾਂ ਜਿਵੇਂ ਵਾਹਿਗੁਰੂ ਜੀ ਗੁਰਬਾਣੀ ਨਾਲ ਨਹੀਂ ਜੁੜੇ ਹੋਏ ਸੀਗੇ, ਕਿਸੇ ਨੇ ਕਹਿ ਦੇਣਾ ਵੀ ਸਿਰ ਢੱਕ ਕੇ ਬਣਾਇਆ ਕਰੋ, ਰੋਟੀ ਬਣਾਇਆ ਕਰੋ, ਅਤੇ ਉਹ ਵੀ ਆਪ ਨੂੰ ਬੁਰਾ ਲੱਗਦਾ ਸੀਗਾ। ਪਰ ਜਿਵੇਂ ਜਿਵੇਂ ਹੁਣ ਗੁਰਬਾਣੀ ਨਾਲ ਜੁੜਦੇ ਹਾਂ ਤਾਂ ਇਹਨਾਂ ਚੀਜ਼ਾਂ ਦੀ ਸਮਝ ਆਉਂਦੀ ਹੈ। ਅਤੇ ਵਾਹਿਗੁਰੂ ਜੀ ਜ਼ਰੂਰ ਕਰਕੇ ਦੇਖਿਓ ਤੁਸੀਂ ਇਹ ਟੋਟਕਾ, ਗੁਰਬਾਣੀ ਦਾ ਜਾਪ ਕਰਕੇ, ਅਤੇ ਸ਼ਰਧਾ ਰੱਖਿਓ, ਭਾਵਨਾ ਰੱਖਿਓ, ਗੁਰੂ ਮਹਾਰਾਜ ਜ਼ਰੂਰ ਬਖਸ਼ਿਸ਼ ਕਰਨਗੇ। ਅਤੇ ਇੰਨੀਆਂ ਕੁ ਬੇਨਤੀਆਂ ਵਾਹਿਗੁਰੂ ਜੀ ਪ੍ਰਵਾਨ ਕਰਨੀਆਂ। ਚੈਨਲ ਨੂੰ ਵਾਹਿਗੁਰੂ ਜੀ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਮੋਟੀਵੇਸ਼ਨ ਮਿਲਦਾ ਰਹੇ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਤੇ ਕਿਹਦੀ ਮਤਲਬ ਇਹ ਟੋਟਕਾ ਕਰਨ ਨਾਲ ਕਿਹੜੀ ਕਿਹੜੀ ਭੈਣ ਦੇ ਘਰ ਦੇ ਵਿੱਚ ਬਰਕਤਾਂ ਆਈਆਂ, ਕੁਝ ਚੇਂਜਿੰਗ ਆਈਆਂ, ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।